ਪੰਜਾਬੀ ਕੁੜੀ sneha katyal ਜੋ YouTube ਤੇ ਕੰਮ ਕਰਦੀ ਆ, YouTube ਤੇ ਆਪਣੀ ਵੀਡੀਓ ਪਾਉਂਦੀ ਆ, Instagram ਤੇ ਪਾਉਂਦੀ ਆ। ਹਾਲ ਹੀ ਦੇ ਵਿੱਚ ਪੰਜਾਬ ਦੇ ਵਿੱਚ ਨਹੀਂ, ਉਹ ਬਾਹਰਲੇ ਕੰਟਰੀ 'ਚ ਆ, ਸਭ ਨੂੰ ਪਤਾ, ਦੱਸਣ ਦੀ ਲੋੜ ਨਹੀਂ। ਪਰ ਤੁਹਾਨੂੰ ਦੱਸ ਦਈਏ, sneha katyal ਦੀ ਕੁਝ ਵੀਡੀਓ ਵਾਇਰਲ ਹੋ ਰਹੀਆਂ, ਫੋਟੋ ਵਾਇਰਲ ਹੋ ਰਹੀਆਂ ਇੱਕ ਨੌਜਵਾਨ ਮੁੰਡੇ ਦੇ ਨਾਲ। ਮੁੰਡੇ ਦਾ ਚਿਹਰਾ ਦਿਖਾਇਆ ਵੀ ਜਾ ਰਿਹਾ ਤੇ ਕਈਆਂ ਨੇ ਤਾਂ ਚਿਹਰੇ ਦੇ ਉੱਤੇ ਇਮੋਜੀ ਲਗਾਏ ਹੋਏ ਨੇ। ਪਰ ਤੁਹਾਨੂੰ ਦੱਸ ਦਈਏ, ਇਹ ਮੁੰਡਾ ਕੋਈ sneha katyal ਦਾ ਬॉयਫ੍ਰੈਂਡ ਨਹੀਂ ਜੋ ਲੋਕ ਸੋਚ ਰਹੇ ਨੇ। ਅਸੀਂ ਉਹਨਾਂ ਦਾ ਜਦੋਂ ਇੰਸਟਾਗ੍ਰਾਮ ਫਰੋਲਿਆ ਤਾਂ ਉੱਥੇ ਇੱਕ ਵੀਡੀਓ ਮਿਲੀ ਜਿਸ ਦੇ ਵਿੱਚ ਉਹ ਦੋਨੇ ਇੱਕੋ ਕਾਰ ਦੇ ਵਿੱਚ ਦਿਖਾਈ ਦੇ ਰਹੇ ਨੇ। ਤਾਂ ਵੀਡੀਓ ਦੇਖ ਸਕਦੇ ਹੋ, ਇਹ ਉਹ ਵੀਡੀਓ ਅਤੇ ਇਹ ਉਹ ਮੁੰਡਾ। ਤਾਂ ਥੱਲੇ ਲਿਖਿਆ sneha katyal ਨੇ ਇਸ ਵੀਡੀਓ ਦੇ ਬੈਸਟ ਬ੍ਰਦਰ ਐਵਰ, ਹਾਰਟ ਲਾਇਆ ਹੋਇਆ ਤੇ ਨਾਲ ਲਿਖਿਆ ਮਾਈ ਪੀਸ। ਬ੍ਰਦਰ ਸਕਾ ਜਾਂ ਕਜ਼ਨ ਬ੍ਰਦਰ ਆ, ਇਹ ਤਾਂ ਸਾਨੂੰ ਨਹੀਂ ਪਤਾ, ਪਰ ਇਹ ਕਲੀਅਰ ਕਰ ਦਿੱਤਾ sneha katyal ਨੇ ਲਿਖ ਕੇ ਕਿ best brother ever heart my piece, ਵੀ ਇਹ ਮੇਰਾ ਬ੍ਰਦਰ ਆ। ਹੁਣ ਤੁਸੀਂ ਸੋਸ਼ਲ ਮੀਡੀਆ ਤੇ ਬਹੁਤ ਸਾਰੀ ਵੀਡੀਓਜ਼ ਦੇਖੀਆਂ ਜਿਸ ਦੇ ਵਿੱਚ ਇਮੋਜੀ ਲਗਾਏ ਜਾ ਰਹੇ ਨੇ, ਚਿਹਰਾ ਲੁਕੋਇਆ ਜਾ ਰਿਹਾ, ਇਸ ਦਾ ਬॉयਫ੍ਰੈਂਡ ਸ਼ੋਅ ਕੀਤਾ ਜਾ ਰਿਹਾ। ਤਾਂ ਦੋਸਤੋ, ਹੁਣ ਤੁਸੀਂ ਕੀ ਕਹਿਣਾ ਚਾਹੋਗੇ ਇਸ ਮੁੰਡੇ ਬਾਰੇ ਤੇ sneha katyal ਬਾਰੇ? ਕਮੈਂਟਾਂ ਜ਼ਰੂਰ ਦੱਸਿਓ। ਤੇ ਜਿੱਥੋਂ ਤੱਕ ਪਤਾ ਲੱਗਿਆ ਕਿ ਇਹ ਦਾ ਇਸ ਦਾ ਬ੍ਰਦਰ ਵਾਂਗੂ ਹੀ ਆ। ਸ਼ੇਅਰ ਜ਼ਰੂਰ ਕਰ ਦਿਓ।
खूबसूरत हो
आप सर से पाँव
तक दिल।